ਅੱਜ ਦਾ ਜਿਹੜਾ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਸਰਕਾਰ ਨੂੰ ਪਤਾ ਸੀ ਛੇ ਮਹੀਨੇ ਦਾ ਕਿ ਬਾਈ ਇਲੈਕਸ਼ਨ ਆਉਣੀ ਆ, ਲੇਕਿਨ ਹਾਲੇ ਤਾਈਂ ਸਰਕਾਰ ਬੌਂਦਲੀ ਫਿਰਦੀ ਆ। ਬਹੁਤ ਸਰਕਾਰ ਤੋਂ ਨੈਰੇਟਿਵ ਸੈੱਟ ਨਹੀਂ ਹੋ ਪਾਇਆ। ਨੈਰੇਟਿਵ ਹੁੰਦਾ ਵਿਜ਼ਨ ਦਾ, ਡਿਵੈਲਪਮੈਂਟ ਦਾ, ਤੇ ਜਿਹੜੀਆਂ ਕੋਈ ਅਚੀਵਮੈਂਟਸ ਸਰਕਾਰ ਨੇ ਕੀਤੀਆਂ, ਸਰਕਾਰ ਉਹਨਾਂ ਦੀ ਗੱਲ ਕਰਦੀ ਆ। ਲੇਕਿਨ ਅੱਜ ਸਰਕਾਰ ਦਾ ਕੇਵਲ ਇੱਕ ਮੁੱਦਾ, ਕਿਵੇਂ ਇਲੈਕਸ਼ਨ ਜਿੱਤਣੀ ਆ ਔਰ ਕੇਜਰੀਵਾਲ ਸਾਹਿਬ ਉਹਨਾਂ ਨੂੰ ਰਾਜ ਸਭਾ 'ਚ ਭੇਜਣਾ, ਅਰੋੜਾ ਨੂੰ ਜਿਤਾਉਣ ਦਾ। ਉਹ ਤਾਂ ਬਾਈ ਦੀ ਵੇ ਜੇ ਜਿੱਤੂਗਾ ਤਾਂ ਜਾਣਗੇ ਨਾ। ਸੋ ਇਸ ਕਰਕੇ ਅਦਰਵਾਈਜ਼ ਅਰੋੜੇ ਨੂੰ ਜਿਤਾਉਣ ਦਾ ਨਹੀਂ ਕੋਈ ਮਤਲਬ ਸੀ ਇਹਨਾਂ ਦਾ। ਔਰ ਅੱਜ ਸਰਕਾਰ ਪੈਨਿਕ 'ਚ ਆ। ਅਗਰ ਆਮ ਆਦਮੀ ਪ- ਪਾਰਟੀ ਹਰਦੀ ਆ ਤੇ ਸਮਝੋ ਕਿ ਕੇਜਰੀਵਾਲ ਸਾਹਿਬ ਜਿਵੇਂ ਗੱਡੀ ਦਾ ਟੋਟਲ ਲਾਸ ਨਹੀਂ ਹੋ ਜਾਂਦਾ, ਟੋਟਲ ਲਾਸ ਟੋਟਲ ਲਾਸ ਵਾਲੀ ਪੋਜੀਸ਼ਨ 'ਚ ਹੈ। ਪੈਨਿਕ ਇਸ ਗੱਲ ਦਾ। ਇਸੇ ਪੈਨਿਕ ਦੇ ਵਿੱਚ ਵਿਜੀਲੈਂਸ ਨੂੰ ਸਮਨ ਕੀਤਾ ਭਾਰਤ ਭੂਸ਼ਣ ਆਸ਼ੂ ਜੀ ਨੂੰ, ਔਰ ਉਹਨਾਂ ਤੇ ਦੋ ਪਰਚੇ ਪਹਿਲਾਂ ਵੀ ਵਿਜੀਲੈਂਸ ਡਿਪਾਰਟਮੈਂਟ ਨੇ ਕੀਤੇ ਸੀ, ਜਿਹੜੇ ਦੋ ਦੋ ਸਾਲ ਹੋ ਗਏ ਕੀਤਿਆਂ ਨੂੰ। ਅਗਰ ਇਸ ਕੇਸ ਦੇ ਵਿੱਚ ਸੰਮਨ ਕਰਨਾ ਸੀ ਤੇ ਪਹਿਲਾਂ ਦੋ ਪਰਚੇ ਕਰ ਚੁੱਕੇ ਆ, ਉਦੋਂ ਵਿਜੀਲੈਂਸ ਸੁੱਤੀ ਪਈ ਸੀ। ਇਹ ਜਿਹੜਾ ਕੇਸ ਹੈ ਨਾ ਟਰਸਟ ਦਾ, ਕੋਈ ਸਕੂਲ ਦਾ, ਤੇ ਮੈਨੇਜਮੈਂਟ ਤੇ ਅੱਜ ਤੋਂ ਦਸ ਸਾਲ ਪਹਿਲਾਂ ਭਾਰਤ ਭੂਸ਼ਣ ਆਸ਼ੂ ਜਦੋਂ ਮੰਤਰੀ ਵੀ ਨਹੀਂ ਬਣੇ ਸੀ, ਉਦੋਂ ਦੋ ਜਾਂ ਤਿੰਨ ਸਾਲ ਪਹਿਲਾਂ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਸੀ ਕਿ ਮੇਰਾ ਇੰਨਾ ਕੋਈ ਲੈਣਾ ਦੇਣਾ ਨਹੀਂ। ਤੇ ਜੇ ਅੱਜ ਬੁਲਾਇਆ ਗਿਆ ਤੇ ਉਹ ਫੈਬਰੀਕੇਟਡ ਕੇਸ ਹੈ, ਸਰਕਾਰ ਬੌਂਦਲੀ ਹੋ ਆ। ਔਰ ਅੱਜ ਗਵਰਨਮੈਂਟ ਮਸ਼ੀਨਰੀ ਦਾ ਟੋਟਲ ਮਿਸਯੂਜ਼ ਕਰ ਰਹੀ ਹੈ ਸਰਕਾਰ, ਚਾਹੇ ਪੁਲਿਸ ਆ, ਚਾਹੇ ਹੋਰ ਏਜੰਸੀਜ਼ ਨੇ, ਐਡਮਿਨਿਸਟ੍ਰੇਸ਼ਨ ਨੇ। ਔਰ ਜਦੋਂ ਵਿਜੀਲੈਂਸ ਦਾ ਪਰਚਾ ਕੀਤਾ ਤੇ ਜਦੋਂ ਦੇਖਿਆ ਕਿ ਵੀ ਲੋਕ ਆਸ਼ੂ ਜੀ ਦੇ ਨਾਲ ਖੜੇ ਆ, ਉਹਨੂੰ ਹੋਰ ਭਰਵਾਂ ਹੁੰਗਾਰਾ ਮਿਲਿਆ, ਮਜ਼ਬੂਤੀ ਮਿਲੀ ਆ, ਤੇ ਨੈਰੇਟਿਵ ਸੈੱਟ ਕਰਨ ਲਈ ਵੀ ਸ਼ਾਇਦ ਇਹ ਤੁੱਕਾ ਚੱਲ ਜਾਏ, ਤੀਰ ਜਾਂ ਤੁੱਕਾ, ਉਹ ਤੁੱਕਾ ਰਹਿ ਗਿਆ, ਤੀਰ ਨਹੀਂ ਬਣਿਆ। ਕਿ ਐਸਐਸਪੀ ਨੂੰ ਉਹਨਾਂ ਕਿਹਾ ਸਸਪੈਂਡ ਕਰ ਦਿਓ। ਵੀ ਐਸਐਸਪੀ ਨੂੰ ਕਿਉਂ ਸਸਪੈਂਡ ਕੀਤਾ? ਕਹਿੰਦਾ ਭਾਈ ਇਹ ਭਾਰਤ ਭੂਸ਼ਣ ਆਸ਼ੂ ਦਾ ਦੋਸਤ ਹੈ।
ਤਾਂ ਇਹਦਾ ਮਤਲਬ ਇਹ ਹੋਇਆ ਕਿ ਇੰਨੇ ਸਾਲਾਂ ਤੋਂ ਉਹ ਐਸਐਸਪੀ ਇੱਥੇ ਲੱਗਾ ਆ ਲੁਧਿਆਣੇ 'ਚ, ਤੇ ਸਰਕਾਰ ਦੀਆਂ ਇੰਨੀਆਂ ਏਜੰਸੀਜ਼ ਜਾਂ ਇੰਟੈਲੀਜੈਂਸ ਫੇਲ ਆ। ਮੈਂ ਸਮਝਦਾ ਵਾਸਤਵ 'ਚ ਫੇਲ ਲੱਗਦੀ ਆ। ਕਦੇ ਤਾਂ ਡਰੋਨ ਆਉਂਦੇ ਪਤਾ ਨਹੀਂ ਲੱਗਦਾ, ਕਦੇ ਵਾਰਦਾਤਾਂ ਹੁੰਦੀਆਂ ਉਹ ਨਹੀਂ ਪਤਾ ਲੱਗਦਾ। ਔਰ ਮੈਂ ਕਹਿੰਦਾ ਸਰਕਾਰ ਨੇ ਮੰਨ ਲਿਆ ਕਿ ਭਾਰਤ ਭੂਸ਼ਣ ਇੱਕ ਤਗੜਾ ਬੰਦਾ, ਔਰ ਹੈ ਵੀ ਤਗੜਾ ਹੀ। ਔਰ ਮੈਨੂੰ ਲੱਗਦਾ ਲੱਗਦਾ ਨਹੀਂ, ਯਕੀਨ ਹੈ ਕਿ ਸਰਕਾਰ ਬੌਂਦਲੀ ਹੋ, ਤਾਂ ਇਹਦਾ ਸੰਕੇਤ ਆ ਕਿ ਭਾਰਤ ਭੂਸ਼ਣ ਆਸ਼ੂ ਬਹੁਤ ਭਾਰੀ ਗਿਣਤੀ ਤੇ ਜਿੱਤੂਗਾ। ਵੀਰੋ ਮੇਰਿਓ, ਐਸਐਸਪੀ ਨੂੰ ਕਰ ਦਿੱਤਾ ਸਸਪੈਂਡ, ਹਾਂਜੀ, ਲੇਕਿਨ ਇਹ ਸੰਮਨ ਜਿਹੜੇ, ਕਿਉਂਕਿ ਸੰਮਨ ਜਿਹੜੇ ਆ ਉਹ ਐਸਐਸਪੀ ਨੇ ਨਹੀਂ ਦਿੱਤੇ, ਉਹ ਡੀਐਸਪੀ ਨੇ ਦਿੱਤੇ ਆ। ਇਹ ਤੁਹਾਨੂੰ ਕਾਪੀ ਦੇ ਦਿੰਦੇ ਹੋਣੀ ਆ। ਆਇਆ ਸੰਮਨ, ਇਹ ਸਿਗਨੇਚਰ ਨੇ ਡੀਐਸਪੀ ਦੇ, ਸਸਪੈਂਡ ਕੀਤਾ ਆਪਾਂ ਐਸਐਸਪੀ। ਤਾਂ ਜੇ ਐਸਐਸਪੀ ਦੀ ਮਰਜ਼ੀ ਦੇ ਨਾਲ ਇਹ ਪਰਚਾ ਹੋਇਆ ਜਾਂ ਨਹੀਂ ਹੋਇਆ, ਇਹ ਤਾਂ ਸਰਕਾਰ ਵੇਖੇ। ਜੇ ਐਸਐਸਪੀ ਨੂੰ ਪਤਾ ਤਾਂ ਉਹਦੇ ਉੱਪਰ ਵਾਲਿਆਂ ਨੂੰ ਵੀ ਪਤਾ ਹੋਊਗਾ। ਤਾਂ ਜੇ ਡੀਐਸਪੀ ਦੇ ਸਾਈਨ ਕਰਨਾ ਐਸਐਸਪੀ ਨੂੰ ਸਸਪੈਂਡ ਕੀਤਾ ਜਾ ਰਿਹਾ, ਤੇ ਉੱਪਰ ਵਾਲਿਆਂ ਦਾ ਬਈ ਕੀ ਕਰੋਗੇ? ਗੱਲ ਇੱਥੇ ਨਹੀਂ ਰੁਕਦੀ। ਇਹ ਤੋਂ ਪਹਿਲਾਂ ਸਰਕਾਰ ਨੇ ਇੱਕ ਏਡੀਜੀਪੀ ਔਰ ਦੋ ਐਸਐਸਪੀ ਵਿਜੀਲੈਂਸ ਦੇ ਸਸਪੈਂਡ ਕੀਤੇ ਸੀ, ਤੇ ਆ ਚਿੱਠੀ ਹੈ ਸਸਪੈਂਸ਼ਨ ਦੇ ਆਰਡਰ ਜਿਹੜੇ ਰਿਵੋਕ ਕਰਨ ਦੀ। ਇਹਦੇ 'ਚ ਲਿਖਿਆ, ਪਹਿਲਾਂ ਉੱਪਰ ਦੋ ਗੱਲਾਂ ਲਿਖੀਆਂ, ਫਿਰ ਲਿਖਿਆ, "Further, the period of suspension of the officer shall be treated as duty period." Suspension ਵੀ ਖਤਮ ਤੇ ਉਹ ਜਿਹੜਾ ਮਹੀਨਾ ਘਰ ਬੈਠਾ ਰਿਹਾ ਉਹਨੂੰ ਸਰਵਿਸ 'ਚ ਹੀ ਗਿਣਿਆ ਜਾਏਗਾ। ਤੇ ਹੁਣ ਜਿਹੜਾ ਐਸਐਸਪੀ ਕੱਲ ਸਸਪੈਂਡ ਕੀਤਾ, ਹੁਣ ਇਹਨਾਂ ਵੀ ਇਹ ਆ, ਇਹ ਸਭ ਨੈਰੇਟਿਵ ਬਿਲਡ ਕਰਨ ਵਾਲੀਆਂ ਸਰਕਾਰ ਦੀਆਂ ਗੱਲਾਂ। ਔਰ ਮੈਂ ਇਹ ਕਹਿਣਾ ਚਾਹੁੰਦਾ, ਸਰਕਾਰ ਨਵੀਂ ਤੋਂ ਨਵੀਂ ਸਟੋਰੀ ਬਣਾਉਂਦੀ ਆ ਲੋਕਾਂ ਨੂੰ ਹਰਾਸ ਕਰਨ ਲਈ, ਔਰ ਕੌਂਸਲਰਾਂ ਤੇ ਪਰਚੇ ਕਰਨੇ, ਮੋਤਬਰ ਬੰਦਿਆਂ ਦੇ ਪਰਚੇ ਕਰਨੇ। ਅਠਵੰਜਾ ਕੇਸਸ ਦਰਜ ਕਰ ਚੁੱਕੇ ਆ। ਔਰ ਆਸ਼ੂ ਜੀ ਦਾ ਜਿੱਥੇ ਉਹਨਾਂ ਨੂੰ ਦੋ ਚ ਕਲੀਨ ਚਿੱਟ ਮਿਲੀ ਆ ਹਾਈ ਕੋਰਟ ਵੱਲੋਂ, ਤੇ ਤੀਜਾ ਜਿਹੜਾ ਕੇਸ ਸੀ ਇਮੀਡੀਏਟਲੀ ਰਿਲੀਫ ਕੋਰਟ ਨੇ ਉਹਨਾਂ ਨੂੰ ਦਿੱਤਾ। ਸੋ ਮੇਰਾ ਮਤਲਬ ਕੋਰਟ ਵੀ ਮਹਿਸੂਸ ਕਰਦੀ ਆ ਕਿ ਸਰਕਾਰ ਧੱਕਾ ਕਰਦੀ ਆ, ਇੱਕ ਬੰਦਾ ਕੈਂਡੀਡੇਟ ਖੜਾ ਆ, ਇਲੈਕਸ਼ਨ ਚੱਲਦਿਆਂ 'ਚ ਉਹਦੇ ਤੇ ਪਰਚਾ ਕੀਤਾ ਜਾਵੇ, ਇਹ ਗੱਲ ਮਾੜੀ ਆ। ਸੋ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ। ਔਰ ਫਰਸਟ੍ਰੇਸ਼ਨ 'ਚ ਅੱਜ ਸਰਕਾਰ ਤੇ ਸਟੋਰੀ ਪਲਾਂਟ ਕਰਦੇ ਆ ਔਰ ਨੈਰੇਟਿਵ ਬਣਾਉਣ ਲਈ ਨਾ ਜੀ, ਜਦੋਂ ਇਲੈਕਸ਼ਨ ਚਾਲੂ ਹੀ ਹੋਇਆ, ਪੇਪਰ ਦਾਖਲ ਕਰਾਏ ਤੇ ਪਰਚਾ ਇੱਕ ਮੀਡੀਆ 'ਚ ਆਇਆ, ਮੇਰੇ ਖਿਆਲ ਦੈਨਿਕ ਸਵੇਰਾ ਨੇ ਬ੍ਰੇਕ ਕੀਤੀ ਉਹ ਨਿਊਜ਼। ਉਹਨਾਂ ਨੇ ਕਿਹਾ ਵੀ ਆਸ਼ੂ ਨੇ ਇੱਕ ਚਿੱਠੀ ਲਿਖੀ ਆ ਹਾਈ ਕਮਾਂਡ ਨੂੰ ਆਪਣੇ ਸੀਨੀਅਰ ਕੁਲੀਗਸ ਦੇ ਖਿਲਾਫ ਕਿ ਮੇਰਾ ਮਦਦ ਨਹੀਂ ਕਰ ਰਹੇ। ਉਹ ਵੀ ਇੱਕ ਪਲਾਂਟਡ ਸਟੋਰੀ ਸੀ। ਆਸ਼ੂ ਨੇ ਬਿਆਨ ਦਿੱਤਾ, ਆਸ਼ੂ ਦੇ ਬਿਆਨ ਨੂੰ ਕਿਸੇ ਨੇ ਚੈਲੰਜ ਨਹੀਂ ਕੀਤਾ, ਨਾ ਸਰਕਾਰ ਨੇ ਨਾ ਉਸ ਮੀਡੀਆ ਵਾਲੇ ਨੇ। ਤੇ ਇਹਦਾ ਮਤਲਬ ਇਹ ਆ ਕਿ ਅੱਜ ਸਰਕਾਰ ਮੀਡੀਆ ਨੂੰ ਵੀ ਮਿਸਯੂਜ਼ ਕਰ ਰਹੀ ਆ। ਔਰ ਮੈਂ ਕਹਿੰਦਾ ਕਿ ਜਿਹੜਾ ਬੰਦਾ ਆਵਾਜ਼ ਚੱਕੂਗਾ ਇਸ ਸਰਕਾਰ ਦੇ ਉਲਟ, ਉਹਦੇ ਤੇ ਪਰਚਾ ਹੋਊਗਾ। ਤੁਹਾਡੇ ਪੱਤਰਕਾਰ ਵੀਰ, ਹਾਂਜੀ ਪੱਤਰਕਾਰ ਵੀਰ ਮਿੰਟੂ ਗੁਰਸਰੀਆ, ਸੁਖਵਿੰਦਰ ਸਿੰਘ ਸਿੱਧੂ ਲੋਕਨਾਥ, ਸੰਦੀਪ ਲਾਧੂਕੇ, ਜਸ ਗਰੇਵਾਲ ਤੇ ਗੁਰਪ੍ਰੀਤ ਸਿੰਘ, ਇਹਨਾਂ ਦੀ ਛਾਣਬੀਨ ਚੱਲ ਰਹੀ ਹੈ ਕਿ ਵੀ ਇਹਨਾਂ ਤੇ ਪਰਚਾ ਕਿਵੇਂ ਕਰਨਾ। ਇਹਨਾਂ ਦਾ ਕਸੂਰ ਜਾਂ ਇਹਨਾਂ ਦੀ ਕਾਬਲੀਅਤ, ਮੈਂ ਕਾਬਲੀਅਤ ਕਹਾਂਗਾ ਕਿ ਸਰਕਾਰ ਦੇ ਜਿੰਨੇ ਪ੍ਰੋਗਰਾਮ ਲੋਕਾਂ ਦੇ ਆਈ ਵਾਸ਼ ਕਰਨ ਲਈ ਕੀਤੇ ਜਾ ਰਹੇ ਆ, ਉਹਨਾਂ ਦਾ ਪਰਦਾਫਾਸ਼ ਇਹਨਾਂ ਵੀਰਾਂ ਨੇ ਕੀਤਾ। ਇਹ ਸ਼ਲਾਘਾ ਦੇ ਯੋਗ ਨੇ। ਯੁੱਧ ਨਸ਼ਿਆਂ ਵਿਰੁੱਧ ਤੇ ਸਿੱਖਿਆ ਕ੍ਰਾਂਤੀ, ਉਹਦੇ ਬਾਰੇ ਇਹ ਵੀਰ ਮੇਰੇ ਡਟ ਕੇ ਬੋਲੇ ਤੇ ਖਮਿਆਜਾ ਭੁਗਤਣਾ ਪੈ ਰਿਹਾ। ਇਹ ਯਾਰੋ ਡਰਾ ਕੇ ਲੋਕਾਂ ਤੇ ਰਾਜ ਕਦ ਤਾਈਂ ਕਰੋਗੇ? ਅੱਜ ਲੁਧਿਆਣਾ ਵੈਸਟ ਦੇ ਲੋਕ, ਉਹਨਾਂ ਨੇ ਮਨ ਬਣਾਇਆ, ਸਰਕਾਰ ਨੂੰ ਪਤਾ ਆ ਕਿ ਅੱਗੇ ਤੇਈ ਤਰੀਕ ਦਾ ਜਿਹੜਾ ਰਿਜ਼ਲਟ ਆ ਔਰ ਉੱਨੀ ਤਰੀਕ ਦੀਆਂ ਜਿਹੜੀਆਂ ਵੋਟਾਂ ਉਹ ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ ਪੈਣੀਆਂ। ਇਸ ਕਰਕੇ ਇਹ ਸਾਰੇ ਕੰਮ ਕਰ ਰਹੇ ਆ। ਇਹਨਾਂ ਨੂੰ ਅਸੀਂ ਕੰਡੈਮ ਕਰਦੇ ਆ। ਭਾਰਤ ਭੂਸ਼ਣ ਨੂੰ ਸਰਕਾਰ ਮੰਨੀ ਬੈਠੀ ਆ ਕਿ ਸਟਰੋਂਗ ਆ, ਉਹਨਾਂ ਦੇ ਐਸਐਸਪੀ ਵੀ ਉਹ ਚਲਾਉਂਦਾ ਤੇ ਜਿੱਤਣਾ ਵੀ ਉਹਨੇ, ਲੋਕ ਵੀ ਉਹਨੂੰ ਚਾਹੁੰਦੇ ਆ। ਮੈਂ ਇੰਨੀ ਗੱਲ ਕਰਨੀ ਸੀ।
ਸਰ, ਇਹ ਸਮਨਜ਼ ਨੂੰ ਤੁਸੀਂ ਲੀਗਲੀ ਕਿਸੇ ਤਰੀਕੇ ਨਾਲ ਕਰ ਰਹੇ ਹੋ ਚੈਲੰਜ, ਜਿਹੜੇ ਸਮਨਜ਼ ਨੇ ਲੀਗਲੀ?
ਫਿਲਹਾਲ ਫਿਲਹਾਲ ਅਸੀਂ ਕਿਸੇ ਵੀ ਪੁਲਿਸ ਵਾਲੇ ਦਾ ਕੋਈ ਬਹੁਤਾ ਨੁਕਸਾਨ ਨਹੀਂ ਕਰਨਾ ਚਾਹੁੰਦੇ, ਕਿਸੇ ਅਫਸਰ ਦਾ। ਔਰ ਅਫਸਰਾਂ ਨੂੰ ਵੀ ਮੈਂ ਇਹ ਬੇਨਤੀ ਕਰਨੀ ਚਾਹੂੰਗਾ, ਬੇਨਤੀ ਨਹੀਂ ਕਹਿਣਾ ਚਾਹੂੰਗਾ ਕਿ ਵੀਰੋ ਮੇਰਿਓ, ਇਹ ਸਰਕਾਰਾਂ ਕੰਮ ਕਰਾ ਲੈਂਦੀਆਂ ਹੁੰਦੀਆਂ ਚੰਗੇ ਮਾੜੇ, ਫਿਰ ਨਾਲ ਨਹੀਂ ਖੜੀਆਂ ਹੁੰਦੀਆਂ। ਸੋ ਇਹਨਾਂ ਦੇ ਪ੍ਰੈਸ਼ਰ 'ਚ ਨਾ ਆਓ। ਲੀਗਲੀ ਅਸੀਂ ਵੀ ਓਨਾ ਕੁ ਕਰਾਂਗੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਲੇਕਿਨ ਹਾਂ, ਜੇ ਕੋਈ ਉੱਪਰ ਨੂੰ ਚੜੇਗਾ ਤਾਂ ਫਿਰ ਉਹਦਾ ਸ਼ਿਕੰਜਾ ਪੂਰਾ ਟਾਈਟ ਕਰਾਂਗੇ।
ਪਰ ਤੁਸੀਂ ਪਾਰਟਿਕੂਲਰਲੀ ਸਰ ਡੀਐਸਪੀ ਦੇ ਨਾਮ ਲਿਆ ਤਾਂ ਹੀ ਪੁੱਛਿਆ।
ਉਹਨੇ ਪਾਰਟਿਕੂਲਰ ਨਹੀਂ, ਮੈਂ ਮੈਂ ਕਿਸੇ ਡੀਐਸਪੀ ਦੇ ਉਲਟ ਨਹੀਂ, ਮੈਂ ਤਾਂ ਤੁਹਾਨੂੰ ਫੈਕਟਸ ਦੱਸੇ ਆ। ਇਹਨਾਂ ਫੈਕਟਸ ਨੂੰ ਮਤਲਬ ਸਰਕਾਰ ਨੇ ਜੇ ਫੈਬਰੀਕੇਟ ਕਰਨਾ ਹੀ ਹੈ ਸਾਰਾ ਕੁਝ, ਯਾਰ ਕਿਸੇ ਅਕਲ ਨਾ ਕਰੋ। ਲੂਪ ਹੋਲ ਤੁਸੀਂ ਜਲਦੀਬਾਜ਼ੀ ਚ ਕਰਦੇ ਹੋ, ਕਰਦੇ ਹੋ, ਕਰਦੇ ਹੋ, ਕਰਦੇ ਹੋ। ਸਾਈਨ ਕੀਤੇ ਡੀਐਸਪੀ ਨੇ, ਤੁਸੀਂ ਟੰਗ ਦਿੱਤਾ ਐਸਐਸਪੀ। ਜੇ ਐਸਐਸਪੀ ਟੰਗਿਆ ਤਾਂ ਉਹਦਾ ਉੱਪਰਲਾ ਅਫਸਰ ਕਿਉਂ ਨਹੀਂ ਟੰਗਿਆ? ਜੇ ਚੇਨ ਹੀ ਬਣਾਉਂਦੇ ਤਾਂ ਪੂਰੀ ਬਣਾਓ, ਜਾਂ ਫਿਰ ਡੀਐਸਪੀ ਨੂੰ ਟੰਗਦੇ, ਉਹਨੂੰ ਵੀ ਤਾਂ ਮਹੀਨੇ ਮਗਰੋਂ ਤੁਸੀਂ ਸਸਪੈਂਸ਼ਨ ਆਰਡਰ ਕੈਂਸਲ ਹੀ ਕਰ ਦੇਣਾ ਸੀ। ਮੇਰਾ ਕਹਿਣ ਦਾ ਮਤਲਬ ਆ, ਜਿਹੜਾ ਕੰਮ ਵੀ ਕਰਨਾ ਅਕਲ ਨਾਲ ਕਰੋ।
ਠੀਕ ਹੈ।
ਠੀਕ ਹੈ ਜੀ।
ਡਿਮਾਂਡ ਹੈਗੀ ਡੀਐਸਪੀ ਨੂੰ ਸਸਪੈਂਡ ਕਰੋ।
ਮੈਂ ਬਿਲਕੁਲ ਨਹੀਂ।
ਸਰ, ਉਹਨਾਂ ਨੇ ਇਹ ਵੀ
ਯਾਰ, ਮੇਰੀ ਗੱਲ ਸੁਣ ਲਓ, ਜਦ ਕੋਰਟ ਨੇ ਰਿਲੀਫ ਦਿੱਤੇ, ਅਸੀਂ ਡੀਐਸਪੀ ਨਾਲ ਕਿਉਂ ਘੁਲੀਏ?
ਸਰ, ਉਹ ਕਹਿੰਦੇ ਉੱਨੀ ਤਰੀਕ ਤੋਂ ਬਾਅਦ ਅਸੀਂ ਜਾਂਚ ਕਰਾਂਗੇ, ਇਲੈਕਸ਼ਨ ਨੂੰ ਅਸੀਂ ਡਿਨਾਈ ਨਹੀਂ ਕਰਾਂਗੇ, ਇਹਦੇ ਵਿੱਚ ਕੋਈ ਅਸੀਂ ਅਜਿਹੀ ਗੱਲ।
ਬਈ ਯਾਰ, ਗ- ਗੱਲ ਸੁਣੋ, ਤੁਸੀਂ ਤਾਂ ਉਹ ਵੀ ਵੇਖਿਆ ਹੋਣਾ ਇੱਕ ਅ, ਅ, ਜਿਹੜਾ ਸੋਸ਼ਲ ਮੀਡੀਆ ਤੇ ਪ੍ਰੋਪੋਗੰਡਾ ਕਰਦੇ ਆ ਬਗੈਰ ਮਤਲਬ ਦੇ ਹੀ, ਆਸ਼ੂ ਅੱਗੇ ਅੱਗੇ ਭੱਜ ਰਿਹਾ। ਉਹ ਯਾਰ, ਆਸ਼ੂ ਭੱਜ ਕਿੱਥੇ ਰਿਹਾ? ਤੁਸੀਂ ਪਰਚਾ ਕੀਤਾ, ਇਲੈਕਸ਼ਨ ਆਉਣ ਆ, ਵਰਕਰ ਦਾ ਤੁਸੀਂ ਡੀਮੋਰਲਾਈਜ਼ ਕਰਨਾ ਚਾਹੁੰਦੇ, ਵਰਕਰ ਹੋਰ ਤਕੜਾ ਹੋ ਰਿਹਾ। ਇਹ ਸੰਕੇਤ ਨੇ ਕਿ ਆਸ਼ੂ ਜਿੱਤ ਰਿਹਾ ਤੇ ਆਸ਼ੂ ਨੇ ਕਿਤੇ ਨਹੀਂ ਜਾਣਾ, ਆਸ਼ੂ ਇੱਥੇ ਲੜੇਗਾ।
ਹਰਿਆਣਾ 'ਚ ਬਿਜਲੀ ਮੰਤਰੀ ਦੀ ਮੀਟਿੰਗ ਹੋਈ ਹੈ, ਸਰਕਾਰੀ ਦਫ਼ਤਰਾਂ ਸਮੇਤ ਪ੍ਰੀਪੇਡ ਮੀਟਰ ਲਗਾਉਣ ਦੀ ਗੱਲ ਕੀਤੀ ਜਾ ਰਹੀ ਹੈ।
ਹਾਂਜੀ।
ਸਰਕਾਰੀ ਦਫ਼ਤਰਾਂ 'ਚ ਪ੍ਰੀਪੇਡ ਮੀਟਰ ਲਗਾਉਣ ਦੀ ਗੱਲ ਕੀਤੀ ਜਾ ਰਹੀ ਹੈ, ਕਿਸਾਨਾਂ ਨੇ ਵਿਰੋਧ ਕੀਤਾ ਜੀ। ਹਰਿਆਣਾ 'ਚ ਬਿਜਲੀ ਮੰਤਰੀ ਦੀ ਮੀਟਿੰਗ ਹੋਈ ਹੈ।
ਹਰਿਆਣੇ ਦਾ ਜਦੋਂ
ਉਹ ਯਾਰ, ਅੱਜ ਪੰਜਾਬ ਦਾ ਵੀ ਨਹੀਂ, ਪੰਜਾਬ ਦਾ ਮਸਲੇ ਤਾਂ ਅਸੀਂ ਇਸ਼ੂ ਉਠਾਵਾਂਗੇ। ਤੁਸੀਂ ਹਰਿਆਣੇ ਤੇ ਜਾ ਪਹੁੰਚੇ ਹੋ, ਸਾਨੂੰ ਲੁਧਿਆਣਾ ਉਹ ਯਾਰ, ਲੁਧਿਆਣਾ ਵੈਸਟ ਦੇ ਵਿੱਚ ਸਾਨੂੰ ਕੰਸੰਟਰੇਟ ਕਰਨ ਦਿਓ, ਉਹਦੇ ਨਾਲ ਸੰਬੰਧਿਤ ਸਵਾਲ ਜਿਹੜਾ ਮਰਜ਼ੀ ਪੁੱਛੋ।
ਹਰਿਆਣਾ 'ਚ ਸਰ ਮੀਟਿੰਗ ਹੋਈ ਹੈ।
ਰਾਣਾ ਜੀ, ਇਹ ਜੋ ਇਲੈਕਸ਼ਨ ਆ, ਇਸ ਨੂੰ ਕਾਂਗਰਸ ਇੱਕ ਸੈਮੀ ਫਾਈਨਲ ਵਜੋਂ ਦੇਖ ਰਹੀ ਆ। ਲੋਕਾਂ ਦੇ ਵਿੱਚ ਡੋਰ ਟੂ ਡੋਰ ਕੰਪੇਨਿੰਗ ਕਰ ਰਹੇ ਹੋ, ਕਿਹੜੀਆਂ ਸਮੱਸਿਆਵਾਂ ਨੇ ਜੋ ਲੋਕਾਂ ਵੱਲੋਂ ਤੁਹਾਨੂੰ ਦੱਸੀਆਂ ਜਾ ਰਹੀਆਂ ਨੇ?
ਦੇਖੋ, ਗੱਲ ਆ, ਸੈਮੀ ਫਾਈਨਲ ਸਾਡੇ ਵੱਲੋਂ ਨਹੀਂ ਵੇਖਿਆ ਜਾ ਰਿਹਾ। ਇਹ ਇਹ ਕਿਸੇ ਨੂੰ ਪਤਾ ਸੀ ਬਾਈ ਇਲੈਕਸ਼ਨ ਹੋਣੀ ਆ? ਹਾਲੇ ਸਾਲ ਪਿਆ ਸਵਾ, ਉਦਾਂ ਹੀ ਕੀ ਕੀ ਵਾਪਰਨਾ ਰੱਬ ਜਾਣੇ। ਲੇਕਿਨ ਲੋਕਾਂ ਨੇ, ਵੈਸਟ ਵਾਲਿਆਂ ਨੇ ਮਨ ਬਣਾਇਆ ਕਿ ਆਮ ਆਦਮੀ ਪਾਰਟੀ ਨੂੰ they will show them the door. ਜੋ ਦਿੱਲੀ 'ਚ ਹੋਇਆ, ਉਹਦੇ ਨਾਲੋਂ ਮਾੜਾ ਪੰਜਾਬ 'ਚ ਹੋਏਗਾ ਉਹਨਾਂ ਦਾ।
ਵਲੰਟੀਅਰ ਤਗੜਾ ਅੱਜ?
ਵਲੰਟੀਅਰ ਤਾਂ ਵਿਚਾਰਾ ਸੜਕਾਂ ਤੇ ਬੈਠਾ। ਵਲੰਟੀਅਰ ਹੋਰ ਸੀਗੇ।
ਕਾਂਗਰਸ ਪਾਰਟੀ ਦੀ ਗੱਲ ਕਰ ਰਹੇ।
ਕਾਂਗਰਸ 'ਚ ਵਲੰਟੀਅਰ ਨਹੀਂ ਹੁੰਦੇ, ਸਾਡੇ ਵਰਕਰ ਹੁੰਦੇ ਆ। ਉਹ ਜਿਹੜੇ ਮਰਜ਼ੀ ਵੜੇ, ਪਿਤਾ ਪੁਰਖੀ ਆ, ਤਿੰਨ ਤਿੰਨ ਪੁਸ਼ਤਾਂ, ਚਾਰ ਚਾਰ ਪੁਸ਼ਤਾਂ ਤੋਂ ਸਾਡੇ ਨਾਲ ਚੱਲੇ ਆ। ਸਾਡੇ ਵਾਲੇ ਤਾਂ ਉਹ ਆ ਯਾਰ, ਇਹਨਾਂ ਦੇ ਕਈ ਵਾਰ ਕਿਰਾਏ ਵਾਲੇ ਵੀ ਹੁੰਦੇ ਆ।
ਠੀਕ ਹੈ ਜੀ, ਧੰਨਵਾਦ।
ਕਾਂਗਰਸ ਚ ਸਰ ਆਪਣਾ ਸਭ ਕੁਝ ਹੈਗਾ, ਠੀਕ ਠਾਕ ਚੱਲਦਾ ਪਿਆ ਜੀ।
ਬਹੁਤ ਠੀਕ ਆ, ਸਾਹਮਣੇ ਦਿਸ ਨਹੀਂ ਰਿਹਾ, ਤੁਸੀਂ ਦੇਖੋ।
ਰਾਜਾ ਵੜਿੰਗ ਸਰ ਆਉਂਦੇ ਨਹੀਂ ਪਏ।
ਉਹ ਯਾਰ ਦੇਖੋ, ਇਦਾਂ ਦੀ ਗੱਲ ਨਹੀਂ ਕਰੀਦੀ ਹੁੰਦੀ। ਪ੍ਰਧਾਨ ਨੂੰ ਬੜੇ ਕੰਮ ਹੁੰਦੇ ਆ, ਸੰਵਿਧਾਨ ਬਚਾਉਣ ਰੈਲੀ ਵੀ ਕਰਨੀ ਆ, ਬਲਾਕ ਨੂੰ ਵੀ ਜੋੜਨਾ। ਉਹ ਆਪਣਾ ਕੰਮ ਕਰ ਰਿਹਾ, ਜਿਹੜੇ ਅਸੀਂ ਰਹਿ ਗਏ ਅਸੀਂ ਇਹ ਕੰਮ ਕਰ ਰਹੇ ਹਾਂ। ਤਕੜੇ ਹੋ ਕੇ ਕਰ ਰਹੇ। ਜੋ ਕਮਜ਼ੋਰੀ ਹੈ ਤਾਂ ਦੱਸੋ। ਹੈਲੋ ਵੀਰ, ਸਵਾਲ ਕੀਤਾ, ਇੱਧਰ ਵੇਖ, ਕੋਈ ਕਮਜ਼ੋਰੀ ਹੈ? ਕਮਜ਼ੋਰੀ ਹੈ ਕੋਈ ਕੰਮ 'ਚ? ਯਾਰ ਉਹ ਸਾਰਾ East, West, North, South, Centre, ਸਾਰੇ majority of the majority M C, Congress ਦੇ ਅਹੁਦੇਦਾਰ, ਕਾਂਗਰਸ ਪਾਰਟੀ ਮਜ਼ਬੂਤੀ ਨਾਲ ਲੜ ਰਹੀ ਹੈ। ਸਾਰੇ ਪੰਜਾਬ ਤੋਂ ਲੋਕ ਆਏ ਨੇ।
ਸਰ, ਪਿਛਲੀ ਵਾਰੀ ਆਏ ਸੀ ਜੀ ਆਪਣੇ ਚੰਨੀ ਸਾਹਿਬ ਆਏ ਸੀਗੇ, ਲੇਕਿਨ ਜ਼ਿਲ੍ਹਾ ਪ੍ਰਧਾਨ
ਜ਼ਿਲ੍ਹਾ ਪ੍ਰਧਾਨ ਲੁਧਿਆਣੇ ਵਾਲੇ ਕਿੱਥੇ ਆ ਜੀ?
ਅੱਛਾ, ਹੁਣ ਸਾਰੇ ਤੇਰੇ ਨਹੀਂ ਯਾਰ, ਇਹਦਾ ਵੀ ਸੁਣ ਲੈਣ ਫੇਰ।
ਜ਼ਿਲ੍ਹਾ ਪ੍ਰਧਾਨ
ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਨਹੀਂ ਦੇਖ ਰਹੇ।
ਹੈ
ਜ਼ਿਲ੍ਹਾ ਪ੍ਰਧਾਨ ਲੁਧਿਆਣਾ।
ਤੁਸੀਂ ਮੈਨੂੰ ਕਮਜ਼ੋਰ ਸਮਝਦੇ ਹੋ?
ਨਹੀਂ ਜੀ,
ਇਹਨਾਂ ਨੂੰ ਕਮਜ਼ੋਰ ਸਮਝਦੇ ਹੋ?
ਪਰ ਜ਼ਿਲ੍ਹਾ ਪ੍ਰਧਾਨ ਤਾਂ ਹੋਣਾ ਚਾਹੀਦਾ ਜੀ।
ਇਹ ਜਿੱਥੇ ਜਿੱਥੇ ਸਦੀਕ ਸਾਹਿਬ ਆ ਗਏ, ਸਾਡੇ ਨਾਲ ਸਾਰਿਆਂ ਨਾਲੋਂ ਸੀਨੀਅਰ ਨੇ, ਉੱਥੇ ਸਾਰੇ ਹੀ ਆ ਗਏ।
ਲੁਧਿਆਣੇ 'ਚ ਇਲੈਕਸ਼ਨ ਆ। ਇਲੈਕਸ਼ਨ।
ਪੰਜਾਬ ਦੇ ਹਰ ਖਿੱਤੇ ਦੀ ਜਾਣਕਾਰੀ ਲਈ Jujhar Times YouTube channel subscribe ਕਰੋ ਅਤੇ ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਸਾਡੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹਾਸਲ ਹੋਣ।